ਉਹੀ ਅਮਰੀਕਾ ਅਤੇ ਬਲਿਆਤ ਚ ਹੁੰਦੇ ਸੀ ਪਿੰਡ ਤੇ ਬਹੁਤੇ ਲੋਕ ਦੁਬਈ ਕੋ ਬੈਤ ਚ ਹੁੰਦੇ ਸੀ ਹੋ ਰੇਤਿਆਂ ਵਾਲੇ ਟਿੱਬੇ ਉੱਡਦੇ ਘੱਟੇ ਹੁੰਦੇ ਸੀ ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਇਕੱਠੇ ਹੁੰਦੇ ਸੀ ਕਿੱਤਾ ਮਟਾ ਮਾ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ ਓਏ ਹੋਏ ਹੋਏ ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਓਹ ਕੀ ਬਾਤ ਹੈ ਪਤਾ ਲਾਗੇ ਹੋ ਟਾ ਮਟਾ ਮਾ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਹੁੰਦਾ ਸੀ ਹੋ ਕਿਸੇ ਕਿਸੇ ਘਰੀ ਉਦੋਂ ਫਰਾਟੇ ਪੱਖੇ ਹੁੰਦੇ ਬਾਤ ਹੈ ਕਿ ਲੱਸੀ ਚਾਸ ਕੰਜਵੀ ਮਿਲਦੀ ਜਾਂਦੇ ਜਿੱਥੇ ਸੀ ਆ ਕੋਕ ਪੇਪਸੀ ਮਾਉਂਟਨ ਡਿਊ ਉਦੋਂ ਰੈੱਡ ਬੱਲ ਕਿੱਥੇ ਸੀ ਹੋ ਲੱਸੀ ਚਾਸ ਕੰਜਵੀ ਮਿਲਦੀ ਜਾਂਦੇ ਜਿੱਥੇ ਸੀ ਆਹ ਕੀ ਬਾਤ ਹੈ ਪੈਪਸੀ ਮੰਗ ਤੇ ਨਿਡਿਉ ਲੋ ਦੋਂ ਰੈਡ ਬੱਲ ਕਿੱਥੇ ਸੀ ਹੋ ਸਭ ਤੋਂ ਟੌਪ ਤੇ ਬੰਟਿਆਂ ਵਾਲੇ ਬੱਤੇ ਹੋ ਕੀ ਬਾਤ ਹੈ